ਤੇਰੇ ਮਿੱਠੇ ਮਿੱਠੇ ਬੋਲ ਚੰਨਾ ਕੰਨਾਂ 'ਚ ਵਸਾਈ ਜਾਂਦੇ ਆਂ। ਉਦੋਂ ਮੇਰਾ ਫਸਟ Song ਆਇਆ ਸੀ ਜਦੋਂ ਗੁਰੂ ਮਹਾਰਾਜ ਸਾਹਿਬ ਦੀ ਬੇਅਦਬੀ ਹੋਈ ਸੀ।
ਓਕੇ।
ਤੇ ਚਲੋ ਉਸਨੂੰ ਜ਼ਿਆਦਾ ਹਾਈਪ ਤਾਂ ਨਹੀਂ ਮਿਲੀ ਇਸ ਚੀਜ਼ ਨੂੰ, ਪਰ ਸਟਾਰਟਿੰਗ ਮੇਰੀ ਉੱਥੋਂ ਹੋਈ ਸੀ।
ਹੂੰ। ਜਿਮੀ ਨੂੰ ਕਦੇ ਲੱਗਾ ਕਿ ਮੈਨੂੰ ਵੀ ਉਹ ਹਾਈਪ ਮਿਲਣੀ ਚਾਹੀਦੀ ਹੈ?
ਹਾਈਪ ਮਿਲਣੀ ਹਰ ਇੱਕ ਸਿੰਗਰ ਦਾ ਸੁਪਨਾ ਹੁੰਦਾ ਆ ਵੀ ਹਾਈਪ ਮਿਲੇ, ਪਰ ਇੱਕਦਮ ਮਿਲਣ ਨਾਲੋਂ ਚੰਗਾ ਵੀ ਸਲੋ ਸਲੋ ਕਰਕੇ ਮਿਲੇ, ਸਟੈਪ ਬਾਏ ਸਟੈਪ ਮਿਲੇ, ਉਹ ਜ਼ਿਆਦਾ ਬੈਟਰ ਰਹਿੰਦਾ।
ਹੂੰ। ਸਲੋ ਸਲੋ ਕਰ।
ਸ਼ੋਅ ਲਗਾਉਣ ਗਏ, ਬਕਾਇਦਾ ਗੱਡੀ ਕੀਤੀ ਅਤੇ ਸ਼ੋਅ ਲਗਾ ਤਾ, ਹੋ ਗਿਆ ਸਭ ਕੁਛ।
ਹੂੰ।
ਜਦੋਂ ਵਾਪਸ ਆਏ, ਉਹਨਾਂ ਨੇ ਮੈਨੂੰ ਇੱਕ ਇਨਵੈਲਪ ਦੇ ਦਿੱਤਾ। ਤਾਂ ਤੁਸੀਂ ਬਲੀਵ ਨਹੀਂ ਕਰ ਸਕਦੇ, ਜ- ਜਦੋਂ ਮੈਂ ਇਨਵੈਲਪ ਖੋਲ੍ਹਿਆ, ਖੋਲ੍ਹ ਕੇ ਜਦੋਂ ਉਹਨੂੰ ਓਪਨ ਕੀਤਾ, ਮਤਲਬ ਮੈਨੂੰ ਦੱਸਦੇ ਨੂੰ ਹਾਸਾ ਵੀ ਆਉਂਦਾ ਆ ਅਤੇ ਥੋੜ੍ਹਾ ਆਪਣੇ ਆਪ ਨੂੰ ਫੀਲ ਵੀ ਹੁੰਦਾ, ਤਾਂ ਵਿੱਚੋਂ ਢਾਈ ਸੌ ਰੁਪਈਆ ਨਿਕਲਿਆ।
ਤਰਸ ਵੀ ਆਉਂਦਾ ਹੈ। ਹਾਲੇ ਵੀ ਚੱਲ ਰਿਹਾ।
ਹਾਲੇ ਵੀ ਸਟਰਗਲ ਹੈ, ਹਾਲੇ ਵੀ ਸਟਰਗਲ ਚੱਲ ਰਿਹਾ, ਦਸ ਸਾਲ ਹੋ ਗਏ ਆ। ਕਈ ਕਿਸੇ ਵਾਰ ਮਤਲਬ ਮਨ ਹੋ ਜਾਂਦਾ ਵੀ ਇੰਨਾ ਟਾਈਮ ਹੋ ਗਿਆ ਯਾਰ, ਕਾਫੀ ਟਾਈਮ, ਮਤਲਬ ਵੀ ਪਤਾ ਨਹੀਂ ਮਾਲਕ ਨੇ ਕਦੋਂ ਸੁਣਨੀ ਆ।
ਸਤਿ ਸ਼੍ਰੀ ਅਕਾਲ ਜੀ ਆਇਆਂ ਨੂੰ, ਨਿੱਘਾ ਸਵਾਗਤ ਤੁਹਾਡਾ ਸਾਰਿਆਂ ਦਾ। ਸਪਾਈਸੀ ਪੋਡਕਾਸਟ ਲੈ ਕੇ ਇੱਕ ਵਾਰੀ ਫੇਰ ਤੋਂ ਹਾਜ਼ਰ ਹਾਂ ਮੈਂ ਰੀਮਾ, ਔਰ ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਅਲੱਗ-ਅਲੱਗ ਲੋਕਾਂ ਦੇ ਨਾਲ ਤੁਹਾਡੀ ਮੁਲਾਕਾਤ ਕਰਾਉਂਦੇ ਹਾਂ, ਅਲੱਗ-ਅਲੱਗ ਸ਼ਖਸੀਅਤਾਂ ਦੇ ਨਾਲ। ਅ, ਸੰਗੀਤ ਦੀ ਗੱਲ ਕਰੀਏ ਤਾਂ ਮੈਟ ਗਾਲਾ ਦੇ ਵਿੱਚ ਜਦੋਂ ਦਿਲਜੀਤ ਆਏ, ਸੋਹਣਾ ਮੁੰਡਾ, ਆਪਣੇ ਪੰਜਾਬੀ ਕਲਚਰ ਨੂੰ ਉਹਨਾਂ ਨੇ ਅੱਗੇ ਲਿਆਂਦਾ, ਤਾਂ ਹਰ ਕਿਸੇ ਦੀਆਂ ਨਜ਼ਰਾਂ ਇਸ ਗੱਲ ਤੇ ਹੋ ਗਈਆਂ ਵੀ ਸਾਨੂੰ ਵੀ ਓਨਾ ਮਾਣ ਸਤਿਕਾਰ ਮਿਲਣਾ ਚਾਹੀਦਾ ਹੈ। ਹਰ ਬੰਦਾ ਜਿਹੜਾ ਐਫਰਮੇਸ਼ਨ ਰੱਖਦਾ ਆ, ਕਿਉਂਕਿ ਮੈਂ ਕਿਤੇ ਸੁਣ ਰਹੀ ਸੀ, ਕਹਿੰਦੇ ਕਿ ਅ, ਦਿਲਜੀਤ ਵੀ ਐਫਰਮੇਸ਼ਨ ਬਹੁਤ ਜ਼ਿਆਦਾ ਕਰਦੇ ਹੁੰਦੇ ਸੀ, ਮੈਨੀਫੈਸਟੇਸ਼ਨ, ਕਿ ਮੈਂ ਆਹ ਕਰਾਂ, ਮੈਂ ਉਹ ਕਰਾਂ, ਮੇਰੇ ਸਾਹਮਣੇ ਬਹੁਤ ਸਾਰੀ ਆਡੀਅੰਸ ਹੈ, ਮੈਂ ਮੈਟ ਗਾਲਾ 'ਚ ਜਾ ਰਿਹਾ, ਜਾਂ ਜੋ ਵੀ ਤੁਹਾਡੇ ਸੁਪਨੇ ਹੋਣ, ਆਪਣੇ ਸੁਪਨਿਆਂ ਦੇ ਪਿੱਛੇ ਭੱਜਣਾ ਬਹੁਤ ਵਧੀਆ ਗੱਲ ਹੈ ਔਰ ਉਹਨਾਂ ਸੁਪਨਿਆਂ ਨੂੰ ਬੂਰ ਪਾਉਣ ਦਾ ਉਹ ਰੱਬ ਤੇ ਤੁਹਾਡੀ ਮਿਹਨਤ। ਪਰ ਕਈ ਵਾਰੀ ਕੀ ਹੁੰਦਾ ਹੈ ਕਿ ਤੁਹਾਡੇ ਨਾਲ ਬਹੁਤ ਵਾਰੀ ਇਸ ਇੰਡਸਟਰੀ ਦੇ ਵਿੱਚ ਬਹੁਤ ਕੁਝ ਹੋਇਆ ਵੀ ਹੈ, ਜਿਵੇਂ ਕਿ ਸੁਨੰਦਾ ਸ਼ਰਮਾ ਹੋ ਜਾਣ, ਉਹਨਾਂ ਨੇ ਵੀ ਦੱਸਿਆ, ਹੋਰ ਵੀ ਬਹੁਤ ਕੁਝ ਹੋਇਆ, ਬਹੁਤ ਸਾਰੀਆਂ ਗੱਲਾਂ ਢੱਕੀਆਂ ਵੀ ਰਹਿੰਦੀਆਂ ਨੇ, ਬਹੁਤ ਸਾਰੀਆਂ ਬਾਹਰ ਵੀ ਆ ਜਾਂਦੀਆਂ ਨੇ। ਪਰ ਕਿਤੇ ਨਾ ਕਿਤੇ ਹਰ ਇੱਕ ਸ਼ਖਸ ਜਿਹਦੇ ਵਿੱਚ ਕੋਈ ਗਾਇਕ ਲੁਕਿਆ ਹੋਇਆ ਹੈ, ਹਰ ਉਹ ਸ਼ਖਸ ਜਿਹੜਾ ਚਾਹੁੰਦਾ ਹੈ ਕਿ ਉਹ ਗਾਇਕੀ ਦੀ ਦੁਨੀਆ 'ਚ ਆਪਣਾ ਨਾਮ ਕਮਾਵੇ, ਕਿੰਨੇ ਕੁ ਲੋਕ ਨੇ ਜਿਹੜੀਆਂ ਉਹਦੀਆਂ ਲੱਤਾਂ ਖਿੱਚਦੇ ਨੇ ਜਾਂ ਫਿਰ ਕਿੰਨਾ ਕੁ ਸਟਰਗਲ ਕਰਨਾ ਪੈਂਦਾ ਹੈ, ਔਰ ਫਿਰ ਵੀ ਉਹਦੇ ਬਾਵਜੂਦ ਵੀ ਆਪਣੇ ਸੁਪਨਿਆਂ ਦਾ ਪੱਲਾ ਉਹ ਨਹੀਂ ਛੱਡਦਾ। ਇਹੋ ਜਿਹਾ ਇੱਕ ਸ਼ਖਸ ਹੈ ਜੀ ਜਿਮੀ ਗਰੇਵਾਲ। ਜਿਮੀ ਜੀ, ਬਹੁਤ ਬਹੁਤ ਸਵਾਗਤ।
ਸਤਿ ਸ਼੍ਰੀ ਅਕਾਲ ਜੀ।
ਜਿਮੀ, ਟੀਚਰ, ਸਕੂਲ ਟੀਚਰ ਦੇ ਨਾਲ ਨਾਲ ਤੁਸੀਂ ਇਹ Singing ਦਾ ਜਿਹੜਾ ਅ, ਪੱਲਾ ਫੜਿਆ ਹੈ ਨਾ, ਗਾਇਕੀ ਦਾ, ਕਿਹੜੀ ਉਮਰ ਦੇ ਵਿੱਚ ਤੁਹਾਨੂੰ ਲੱਗਾ ਕਿ ਮੈਨੂੰ ਤਾਂ ਸਿੰਗਰ ਬਣਨਾ ਚਾਹੀਦਾ?
ਜੀ ਜੀ।
ਕਿਉਂਕਿ ਨਿੱਕੀ ਉਮਰ ਹੈ ਨਾ, ਬਾਲ ਸਭਾਵਾਂ ਦੇ ਵਿੱਚ ਜਾਂ ਕਹਿ ਲਓ ਵੀ ਬੰਦਾ ਗਾਉਣ ਤਾਂ ਲੱਗ ਹੀ ਪੈਂਦਾ ਕਈ ਵਾਰੀ, ਜਿਹੜਾ ਚੰਗਾ ਗਾਉਂਦਾ ਹੋਵੇ।
ਜੀ। ਜੀ ਜੀ।
ਤੇ ਤੁਸੀਂ ਕਦੋਂ ਸ਼ੁਰੂ ਕੀਤਾ?
ਜਿਵੇਂ ਕਿ ਤੁਸੀਂ ਹੁਣ ਬਾਲ ਸਭਾ ਦੀ ਗੱਲ ਕੀਤੀ ਆ, ਤਾਂ ਓਬਵੀਅਸਲੀ ਮੈਂ ਬਾਲ ਸਭਾ 'ਚੋਂ ਹੀ ਗਾਉਣਾ ਸ਼ੁਰੂ ਕੀਤਾ ਸੀ।
ਹੂੰ ਹੂੰ। ਅੱਛਾ, ਓਕੇ।
ਮੈਂ ਥਰਡ ਕਲਾਸ ਸੀ ਜਦੋਂ ਮੈਂ ਗਾਉਣਾ ਸ਼ੁਰੂ ਕਰ ਦਿੱਤਾ ਸੀ।
ਹੂੰ ਹੂੰ।
ਪਰ ਉਦੋਂ ਇਸ ਤਰ੍ਹਾਂ ਸੀ ਵੀ ਮੈਨੂੰ ਪੂਰੇ ਪੂਰੇ ਗਾਣੇ ਤਾਂ ਨਹੀਂ ਆਉਂਦੇ ਸੀ, ਹਰ ਇੱਕ ਗਾਣੇ ਦੀ ਚਾਹੇ ਕੋਈ ਸ਼ਬਦ ਆ ਜਾਂ ਕੋਈ ਗਾਣਾ ਆ, ਹਰ ਇੱਕ ਦੀ ਇੱਕ ਇੱਕ ਲਾਈਨ ਮੈਂ ਗਾਉਂਦਾ ਹੁੰਦਾ ਸੀ।
ਹੂੰ ਹੂੰ। ਹਾਂ ਹਾਂ। ਅੱਛਾ।
ਤਾਂ ਸਕੂਲ 'ਚ ਮੁੰਡੇ ਹੁੰਦੇ ਸੀ ਜਿਹੜੇ ਵੱਡੇ, ਉਹਨਾਂ ਨੇ ਕਹਿਣਾ ਵੀ ਚਲੋ ਵੀ ਸਾਡੀ ਮਿਕਸ ਸੀਡੀ ਆ ਗਈ, ਸ਼ੁਰੂ ਹੋ ਜਾਣਾ, ਫਿਰ ਪੰਦਰਾਂ ਵੀਹ ਗਾਣੇ ਲਗਾਤਾਰ ਇੱਕ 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 ਲਾਈਨ ਬੋਲੀ ਜਾਣੀ ਸਾਰਿਆਂ ਦੀ।
ਹੂੰ। ਮਿਕਸ ਸੀਡੀ। ਓਕੇ। ਅੱਛਾ।
ਮੈਂ ਬਾਲ ਸਭਾ ਤੋਂ ਸ਼ੁਰੂ ਕੀਤਾ ਸੀ ਥਰਡ ਕਲਾਸ 'ਚ।
ਥਰਡ ਕਲਾਸ ਤੋਂ ਹੀ, ਹਨਾ, ਟੀਚਰਾਂ ਨੇ ਕਹਿਣਾ ਚੱਲ ਸ਼ੁਰੂ ਹੋ ਜਾ ਵੀ, ਹਨਾ, ਵੀ ਰੌਣਕ ਲਾ ਤੂੰ।
ਜੀ। ਹਾਂਜੀ ਹਾਂਜੀ, ਬਿਲਕੁਲ ਬਿਲਕੁਲ। ਜੀ।
ਸੋ ਫਿਰ ਉਸ ਤੋਂ ਬਾਅਦ ਇਹ ਤੇ ਚਲੋ ਹੋ ਗਿਆ ਬਚਪਨਾ, ਸੀਰੀਅਸਲੀ ਕਦੋਂ ਸੋਚਿਆ ਕਿ ਮੈਨੂੰ ਹੁਣ ਇਹਨੂੰ ਐਜ਼ ਅ ਪ੍ਰੋਫੈਸ਼ਨ ਦੇਖਣਾ ਚਾਹੀਦਾ?
ਜੀ। ਦੋ ਹਜ਼ਾਰ ਪੰਦਰਾਂ ਦੇ ਵਿੱਚ ਮੈਂ ਇਹਨੂੰ ਕਹਿ ਲਓ ਸੀਰੀਅਸਲੀ ਲਿਆ ਸੀ। ਗਾਉਂਦਾ ਤਾਂ ਮੈਂ ਸ਼ੁਰੂ ਤੋਂ ਹੀ ਆ ਰਿਹਾ ਸੀਗਾ ਅਤੇ ਪਰ ਦੋ ਹਜ਼ਾਰ ਪੰਦਰਾਂ 'ਚੋਂ ਮੈਂ ਐਕਚੁਅਲੀ ਸ਼ੁਰੂ ਕੀਤਾ ਸੀਗਾ।
ਹੂੰ ਹੂੰ। ਹੂੰ ਹੂੰ।
ਅਤੇ ਉਦੋਂ ਮੇਰਾ ਫਸਟ Song ਆਇਆ ਸੀ ਜਦੋਂ ਗੁਰੂ ਮਹਾਰਾਜ ਸਾਹਿਬ ਦੀ ਬੇਅਦਬੀ ਹੋਈ ਸੀ।
ਹੂੰ। ਓਕੇ।
ਚਲੋ ਉਸਨੂੰ ਜ਼ਿਆਦਾ ਹਾਈਪ ਤਾਂ ਨਹੀਂ ਮਿਲੀ ਇਸ ਚੀਜ਼ ਨੂੰ, ਪਰ ਸਟਾਰਟਿੰਗ ਮੇਰੀ ਉੱਥੋਂ ਹੋਈ ਸੀ।
ਹੂੰ। ਉਹ ਸੋ ਉਦੋਂ ਤੁਸੀਂ ਉਹ ਪਹਿਲਾ ਗੀਤ ਆਪਣਾ ਗਾਇਆ ਸੀਗਾ, ਹੈ ਨਾ?
ਜੀ। ਜੀ ਜੀ, ਬਿਲਕੁਲ।
ਸੋ ਹੌਲੀ ਹੌਲੀ ਕਰਦਿਆਂ ਕਰਦਿਆਂ ਅੱਜ ਦੋ ਹਜ਼ਾਰ ਪੱਚੀ, ਦਸ ਸਾਲ ਹੋ ਗਏ ਹੈ।
ਜੀ।
ਦਸਾਂ ਸਾਲਾਂ ਦੇ ਵਿੱਚ ਜਿਵੇਂ ਬਹੁਤ ਸਾਰੇ ਸਿੰਗਰ ਆਏ ਵੀ ਤੇ ਬਹੁਤ ਸਾਰੇ ਗਏ ਵੀ, ਬਹੁਤ ਸਾਰੇ ਐ ਝੱਟ ਹੀ, ਕਿਉਂਕਿ ਜੇ ਆਪਾਂ ਗੱਲ ਕਰੀਏ ਤਾਂ ਬਹੁਤ ਸਾਰੇ ਧਮਕ ਬੇਸ ਵਾਲੇ ਵੀ ਬਹੁਤ ਸਾਰੇ ਇੱਕਦਮ ਹਾਈਪ ਮਿਲਦੀ ਹੈ ਕਈਆਂ ਨੂੰ, ਹੈਨਾ?
ਜੀ। ਹੂੰ। ਜੀ ਜੀ।
ਜਿਵੇਂ ਨੂੰ ਕਦੇ ਲੱਗਾ ਕਿ ਮੈਨੂੰ ਵੀ ਉਹ ਹਾਈਪ ਮਿਲਣੀ ਚਾਹੀਦੀ ਹੈ?
ਇੱਕ ਹਾਈਪ ਮਿਲਣੀ ਹਰ ਇੱਕ ਸਿੰਗਰ ਦਾ ਸੁਪਨਾ ਹੁੰਦਾ ਆ ਵੀ ਹਾਈਪ ਮਿਲੇ, ਪਰ ਇੱਕਦਮ ਮਿਲਣ ਨਾਲੋਂ ਚੰਗਾ ਵੀ ਸਲੋ ਸਲੋ ਕਰਕੇ ਮਿਲੇ, ਸਟੈਪ ਬਾਏ ਸਟੈਪ ਮਿਲੇ, ਉਹ ਜ਼ਿਆਦਾ ਬੈਟਰ ਰਹਿੰਦਾ।
ਹੂੰ। ਸਲੋ ਸਲੋ ਕਰਕੇ।
ਕਿਉਂਕਿ ਅਗਰ ਉੱਪਰ ਜਾ ਕੇ ਟਿਕਣਾ ਹੈ ਨਾ, ਤਾਂ ਸਲੋ ਸਲੋ ਕਰਕੇ ਜੋ ਜ਼ਿਆਦਾ ਬੈਟਰ।
ਜੀ। ਹੂੰ।
ਜਿਵੇਂ ਆਪਾਂ ਹੁਣ ਤੁਸੀਂ ਦਿਲਜੀਤ ਬਾਈ ਦੀ ਗੱਲ ਕੀਤੀ ਆ, ਬਾਈ ਸਾਲ ਲੱਗ ਗਏ ਉੱਥੇ ਪਹੁੰਚਣ ਨੂੰ।
ਹੂੰ ਹੂੰ। ਬਾਈ ਸਾਲ, ਬਿਲਕੁਲ ਸਹੀ।
ਜੇ ਉਹ ਵੀ ਚਾਹੁੰਦੇ ਵੀ ਇੱਕ ਦਿਨ ਇੱਕਦਮ 'ਚ ਹੀ ਮਿਲ ਜਾਵੇ, ਤਾਂ ਫਿਰ ਜਿਵੇਂ ਕਿ ਗੁਬਾਰਾ ਇੱਕਦਮ ਫੁੱਲਦਾ ਅਤੇ ਇੱਕਦਮ ਥੱਲੇ ਆ ਜਾਂਦਾ ਹੈ ਨਾ।
ਹੂੰ। ਥੱਲੇ ਵੀ ਆ ਜਾਂਦਾ ਹੈ, ਬਿਲਕੁਲ।
ਅਤੇ ਉਹਦੇ ਨਾਲੋਂ ਚੰਗਾ ਵੀ ਸਟੈਪ ਬਾਏ ਸਟੈਪ ਰਹੋ, ਮਿਹਨਤ ਕਰਕੇ ਉੱਪਰ ਜਾਓ, ਉਹਦਾ ਮਜ਼ਾ ਫਿਰ ਅਲੱਗ ਹੀ ਹੁੰਦਾ।
ਹੂੰ। ਤੁਹਾਡਾ ਹੁਣੇ ਇੱਕ ਗਾਣਾ ਬਹੁਤ ਸੋਹਣਾ ਆਇਆ, ਹੁਣ ਤਾਂ ਤੁਸੀਂ ਮਾਸ਼ਾਅੱਲਾ ਤਕਨੀਕਾਂ ਹੀ ਇੰਨੀਆਂ ਆ ਗਈਆਂ ਨੇ, ਏ ਆਈ ਦੇ ਨਾਲ ਉਹ ਗਾਣਾ ਸੀ। ਸੋ ਮਿੱਠੀ ਜੀ ਟਾਕ, ਸਵੀਟ ਟਾਕ ਹੋ ਜਾਵੇ।
ਜੀ। ਜੀ ਜੀ ਜੀ, ਜ਼ਰੂਰ। ਹੂੰ। ਤੇਰੇ ਮਿੱਠੇ ਮਿੱਠੇ ਬੋਲ ਚੰਨਾ ਕੰਨਾਂ 'ਚ ਵਸਾਈ ਜਾਂਦੇ ਆਂ, ਤੇਰੇ ਮਿੱਠੇ ਮਿੱਠੇ ਬੋਲ ਚੰਨਾ ਕੰਨਾਂ 'ਚ ਵਸਾਈ ਜਾਂਦੇ ਆਂ। ਮੇਰੇ ਪੈਰ ਮੇਰੇ ਵੱਲ ਮੁੜਦੇ ਨਹੀਂ, ਤੇਰੇ ਵੱਲ ਜਾਈ ਜਾਂਦੇ ਆਂ। ਤੇਰੇ ਮਿੱਠੇ ਮਿੱਠੇ ਬੋਲ ਚੰਨਾ ਕੰਨਾਂ 'ਚ ਵਸਾਈ ਜਾਂਦੇ ਆਂ।
ਕਿਆ ਬਾਤ ਹੈ। ਜਿਵੇਂ ਕੋਈ ਬਕਾਇਦਾ ਦੀ ਟ੍ਰੇਨਿੰਗ ਵੀ ਲਈ ਤੁਸੀਂ Singing ਦੀ?
ਹਾਂਜੀ, ਮੈਂ ਹੁਣ ਤੱਕ ਵੀ ਸਿੱਖ ਰਿਹਾ ਹਾਂ। ਮੇਰੇ ਉਸਤਾਦ ਜੀ ਧਰਮਵੀਰ ਨਦਾਨ, ਜਿਨ੍ਹਾਂ ਤੋਂ ਮੈਂ ਸਿੱਖ ਰਿਹਾ ਹਾਂ, ਅਤੇ ਉਹ ਵੀ ਮੈਨੂੰ ਮਤਲਬ ਇਹਦੀ ਸੰਗੀਤਕ ਦੀ ਟਿਪਸ ਨੇ ਜਿਹੜੇ ਉਹ ਮੈਨੂੰ ਦੱਸ ਰਹੇ ਆ ਡੇਲੀ।
ਹੂੰ। ਓਕੇ। ਹੂੰ। ਹੂੰ। ਜੀ, ਅ, ਤੁਸੀਂ ਅ, ਸੁਦੇਸ਼ ਕੁਮਾਰੀ ਜੀ ਨਾਲ ਵੀ ਗਾਇਆ, ਜਿਵੇਂ ਕਿ ਤੁਸੀਂ ਦੱਸਦੇ ਹੋ ਟੀ ਸੀਰੀਜ਼ ਲਈ ਗਾਇਆ, ਲੋਕ ਧੁਨ ਨਾਲ ਤੁਹਾਡਾ ਗਾਣਾ ਆ।
ਜੀ ਜੀ ਜੀ। ਜੀ। ਜੀ ਜੀ।
ਇੰਨੇ ਵੱਡੇ ਵੱਡੇ ਜਦੋਂ ਬ੍ਰਾਂਡਸ ਦੇ ਨਾਲ ਆਪਾਂ ਕੰਮ ਕਰਦੇ ਆ, ਨਾਮ ਦੇ ਨਾਲ ਕੰਮ ਕਰਦੇ ਆ, ਤੇ ਕੀ ਕੁਝ ਸਿੱਖਿਆ, ਕੀ ਕੁਝ ਵੱਖਰਾ ਲੱਗਾ?
ਜੀ।
ਸੁਦੇਸ਼ ਕੁਮਾਰੀ ਜੀ ਦੀ ਗੱਲ ਕਰੀਏ, ਪੰਜਾਬ ਦੇ ਕੋਇਲ ਕਿਹਾ ਜਾਂਦਾ ਉਹਨਾਂ ਨੂੰ ਗੁਰਮੀਤ ਬਾਵਾ ਜੀ ਤੋਂ ਬਾਅਦ।
ਹੂੰ ਜੀ। ਹੂੰ ਹੂੰ
ਪੰਜਾਬ ਦੇ ਕੋਇਲ ਨੇ, ਉਹਨਾਂ ਨਾਲ ਕੰਮ ਕਰਕੇ ਬਹੁਤ ਵਧੀਆ ਲੱਗਾ ਅਤੇ ਕਾਫੀ ਚੀਜ਼ਾਂ ਸਿੱਖਣ ਨੂੰ ਵੀ ਮਿਲਿਆ ਵੀ ਇੰਡਸਟਰੀ 'ਚ ਆਪਾਂ ਕਿਸ ਤਰੀਕੇ ਨਾਲ ਆਉਣਾ, ਕਿਸ ਤਰੀਕੇ ਨਾਲ ਹਰ ਇੱਕ ਚੀਜ਼ ਨੂੰ ਫੇਸ ਕਰਨਾ ਆ।
ਹੂੰ ਹੂੰ
ਬਹੁਤ ਵਧੀਆ ਰਿਹਾ ਉਹਨਾਂ ਨਾਲ ਪਿਆਰ, ਅੱਜ ਵੀ ਉਹਨਾਂ ਨਾਲ ਬਹੁਤ ਪਿਆਰ ਹੈ।
ਹੂੰ
ਉਹ ਟੀ ਸੀਰੀਜ਼ ਤੋਂ ਆਇਆ, ਲੋਕਧੁਨ ਤੋਂ ਆਇਆ, ਮਤਲਬ ਹਰ ਇੱਕ ਕੰਪਨੀਆਂ ਨਾਲ ਮਤਲਬ ਕੰਮ ਕੀਤਾ ਹੋਇਆ। ਪਰ ਇਸ ਚੀਜ਼ ਤੋਂ ਇਹ ਸਿੱਖਣ ਨੂੰ ਮਿਲਦਾ ਵੀ ਅਗਰ ਮੈਂ ਕਿਸੇ ਨੂੰ ਮਾੜਾ ਨਹੀਂ ਕਹਿ ਰਿਹਾ, ਹਰ ਇੱਕ ਕੰਪਨੀ ਵਧੀਆ ਆ, ਕਿਸੇ ਨਾਲ ਚੰਗਾ ਵੀ ਹੁੰਦਾ, ਕਿਸੇ ਨਾਲ ਮਾੜਾ ਵੀ ਹੁੰਦਾ।
ਹੂੰ ਹੂੰ
ਪਰ ਕੰਪਨੀ ਜਦੋਂ ਆਪਾਂ ਗਾਣਾ ਲੈ ਕੇ ਜਾਂਦੇ ਹਾਂ, ਮੋਸਟਲੀ ਕੰਪਨੀਆਂ ਕੀ ਕਰਦੀਆਂ ਆ, ਜਦੋਂ ਕੋਈ ਫਰੈਸ਼ਰ ਆ, ਜਦੋਂ ਜਦ ਤੱਕ ਤਾਂ ਆਪਣਾ ਫੇਮ ਨਹੀਂ ਹੈਗਾ ਉਦੋਂ ਤੱਕ ਆਪਾਂ ਫਰੈਸ਼ਰ ਹੀ ਹਾਂ।
ਹੂੰ ਹੂੰ ਹੂੰ
ਜਦੋਂ ਆਪਾਂ Song ਲੈ ਕੇ ਜਾਂਦੇ ਹਾਂ, ਆਪਣਾ ਪ੍ਰੋਜੈਕਟ ਲੈ ਕੇ ਜਾਂਦੇ ਹਾਂ, ਫਸਟਲੀ ਤਾਂ ਕੰਪਨੀਆਂ ਪਹਿਲਾਂ ਰਿਲੀਜ਼ ਕਰਨ ਨੂੰ ਨਹੀਂ ਮੰਨਦੀਆਂ।
ਹੂੰ
ਫਿਰ ਜੇ ਰਿਲੀਜ਼ ਕਰਨ ਨੂੰ ਕਹਿੰਦੇ ਵੀ ਤਾਂ ਬਹੁਤ ਸਾਰੀਆਂ ਕੰਪਨੀਆਂ ਆ ਵੀ ਉਹ ਕਹਿੰਦੇ ਨੇ ਵੀ ਸਾਨੂੰ ਇੰਨੇ ਲੱਖ ਦੇ ਦਿਓ, ਅਸੀਂ ਆਪਣਾ ਲੋਗੋ ਲਗਾ ਦਾਂਗੇ, ਕੋਈ ਪ੍ਰਮੋਸ਼ਨ ਨਹੀਂ, ਕੋਈ ਕੁਛ ਨਹੀਂ, ਵਿਦਆਊਟ ਪ੍ਰਮੋਸ਼ਨ ਆਪਣਾ ਲੋਗੋ ਲਗਾ ਦਾਂਗੇ, ਦੋ ਲੱਖ ਦੇ ਦਿਓ, ਢਾਈ ਲੱਖ ਦੇ ਦਿਓ, ਸਿਰਫ ਲੋਗੋ ਲਗਾਉਣ ਦਾ, ਕੋਈ ਪ੍ਰਮੋਸ਼ਨ ਨਹੀਂ।
ਅੱਛਾ। ਹੂੰ ਵਿਦਆਊਟ ਪ੍ਰਮੋਸ਼ਨ, ਸਿਰਫ ਲੋਗੋ ਲਗਾਉਣ ਦਾ ਹੀ, ਕੋਈ ਪ੍ਰਮੋਸ਼ਨ ਨਹੀਂ, ਕੁਛ ਨਹੀਂ, ਸਿੰਗਰ ਦੇ ਉਹ ਪੈਸੇ ਲੱਗ ਜਾਂਦੇ, ਕਿੱਲਿਆਂ ਦੇ ਕਿੱਲੇ ਵੀ ਵਿਕ ਜਾਂਦੇ ਆ।
ਬਿਲਕੁਲ ਬਿਲਕੁਲ। ਦੇਖੋ, ਪਹਿਲਾਂ ਆਡੀਓ 'ਤੇ ਲੱਗਦਾ, ਫਿਰ ਆਪਾਂ ਵੀਡੀਓ ਕਰਦੇ ਹਾਂ, ਉਹ 'ਤੇ ਸਾਰਾ ਆਪ ਲੋਗੋ ਲੈਣਾ ਆ।
ਹਾਂ, ਖਰਚਾ ਲਾਇਆ, ਕੀਤਾ ਸਾਰਾ ਆਪ ਹੀ, ਸਿਰਫ ਇੱਕ ਲੋਗੋ ਲੈਣ ਲਈ, ਹੈ ਨਾ?
ਫਿਰ ਇਹਨੂੰ ਚਾਹੁੰਦੇ ਵੀ ਅਗਰ ਆਪਾਂ ਲੋਗੋ ਹੀ ਲੈਣਾ ਆ, ਪ੍ਰਮੋਸ਼ਨ ਵੀ ਆਪ ਕਰਨੀ ਆ, ਸਾਰੇ ਕੁਛ ਆਪ ਕਰਨਾ, ਫਿਰ ਕਿਉਂ ਨਾ ਆਪਾਂ ਕੰਪਨੀਆਂ ਵੀ ਆਪਾਂ ਆਪਣੇ ਚੈਨਲ 'ਤੇ ਕਰ ਲਈਏ।
ਆਪਣੇ ਚੈਨਲ ਤੇ ਬਹੁਤ ਸਾਰੇ ਇਦਾਂ ਕਰ ਰਹੇ ਹੁਣ, ਹੈ ਨਾ?
ਅਗਰ ਜੀ ਜੀ
ਫਰਾਡ ਦੀ ਗੱਲ ਕਰ ਰਹੇ ਸੀ ਤੁਸੀਂ, ਇਹ ਜਿਹੜਾ ਫਰਾਡ ਕਿਵੇਂ ਹੋ ਜਾਂਦਾ ਸਿੰਗਰਸ ਦੇ ਨਾਲ, ਤੁਹਾਡੇ ਨਾਲ ਕਿਵੇਂ ਹੋਇਆ?
ਜੀ। ਫਰੋਡ ਮੋਸਟਲੀ ਜਿਵੇਂ ਮੈਂ ਤੁਹਾਨੂੰ ਸੁਨੰਦਾ ਸ਼ਰਮਾ ਦੀ ਗੱਲ ਕੀਤੀ ਸੀ।
ਹੂੰ ਹੂੰ
ਦੇਖੋ, ਜਦੋਂ ਇਸ ਲਾਈਨ ਦੇ ਵਿੱਚ ਆਪਾਂ ਜਾਂਦੇ ਹਾਂ, ਹਰ ਇੱਕ ਨੂੰ ਇਹ ਹੁੰਦਾ ਵੀ ਮੈਂ ਇੱਕ ਮੁਕਾਮ 'ਤੇ ਪਹੁੰਚਾਂ।
ਹੂੰ
ਸੁਨੰਦਾ ਸ਼ਰਮਾ ਵੀ ਚਲੋ ਬਹੁਤ ਵਧੀਆ ਆਰਟਿਸਟ ਨੇ, ਉਹ ਬਹੁਤ ਵਧੀਆ ਉਹਨਾਂ ਨੇ ਸਟਰਗਲ ਕੀਤਾ, ਸਟਰਗਲ ਕਰਕੇ ਅੱਜ ਉਹਨਾਂ ਦਾ ਨਾਮ ਹੋਇਆ।
ਹੂੰ ਹੂੰ ਹੂੰ
ਠੀਕ ਹੈ, ਤੁਸੀਂ ਮੰਨਦੇ ਹੋ ਤੁਸੀਂ ਕੰਪਨੀ ਵਾਲੇ ਤੁਸੀਂ ਉਹਨਾਂ 'ਤੇ ਪੈਸਾ ਲਗਾ, ਅਗਰ ਤੁਸੀਂ ਉਹਨਾਂ 'ਤੇ ਪੈਸਾ ਲਗਾ ਰਹੇ ਹੋ, ਤੁਸੀਂ ਵੀ ਤਾਂ ਉਸ ਤੋਂ ਫਾਇਦਾ ਦੇਖ ਰਹੇ ਨਾ।
ਬਹੁਤ
ਕੋਈ ਅੱਜ ਕੱਲ੍ਹ ਦੇ ਟਾਈਮ ਵਿੱਚ ਕੋਈ ਵੀ ਇਨਸਾਨ ਜਾਂ ਕੁਛ ਵੀ ਕੰਪਨੀ, ਉਹ ਬਿਨਾਂ ਫਾਇਦੇ ਤੋਂ ਕੋਈ ਨਹੀਂ ਕੁਛ ਕਰਦਾ।
ਲੈਣ ਦੇਣਾ ਹੈ।
ਲੈਣ ਦੇਣਾ, ਇੱਕ ਹੱਥ ਲਓ ਤੇ ਇੱਕ ਹੱਥ ਦਿਓ, ਨਹੀਂ ਕੋਈ ਵੀ ਬਿਨਾਂ ਫਾਇਦੇ ਤੋਂ ਦੇਦਾ।
ਹੂੰ ਦੋਗੇ, ਬਿਲਕੁਲ।
ਅਗਰ ਤੁਸੀਂ ਸੁਨੰਦਾ 'ਤੇ ਪੈਸਾ ਲਗਾਇਆ ਤਾਂ ਤੁਸੀਂ ਉਹ ਤੋਂ ਭਰਪਾਈ ਵੀ ਕੀਤੀ ਹੈ, ਬਹੁਤ ਕਮਾਇਆ।
ਹੂੰ ਬਹੁਤ ਕਮਾਇਆ ਹੋਣਾ।
ਕਿਉਂਕਿ ਮੋਸਟਲੀ ਇੱਦਾਂ ਹੀ ਹੁੰਦਾ, ਸਿੰਗਰਸ ਨੂੰ ਤੋਰ ਦਿੱਤਾ ਜਾਂਦਾ ਵੀ ਤੁਸੀਂ ਇੱਥੇ ਜਾ ਕੇ ਸ਼ੋਅ ਲਾ ਕੇ ਆਉਣਾ। ਜਦੋਂ ਤੁਸੀਂ ਬਾਊਂਡੇਸ਼ਨ 'ਚ ਹੁੰਦੇ ਆ ਵੀ ਤੁਸੀਂ ਸ਼ੋਅ ਲਗਾਉਣਾ, ਤੁਸੀਂ ਉੱਥੇ ਚੱਲ ਜਾਓ।
ਹੂੰ
ਉਹ ਸ਼ੋਅ ਕਈ ਵਾਰ ਕੀ ਹੁੰਦਾ, ਕਈ ਵਾਰ ਉਹ ਸ਼ੋਅ ਲੱਖ, ਦੋ ਲੱਖ ਜਾਂ ਢਾਈ ਲੱਖ ਵੀ ਬੁੱਕ ਹੋਇਆ ਹੁੰਦਾ, ਜਦ ਕਿ ਸਿੰਗਰ ਨੂੰ ਉਹਦਾ ਮੁਆਵਜ਼ਾ ਮੈਨੂੰ ਨਹੀਂ ਲੱਗਦਾ ਵੀ ਉਹ ਦਸ ਤੋਂ ਪੰਦਰਾਂ ਹਜ਼ਾਰ ਵੀ ਮਿਲਦਾ ਹੋਊਗਾ।
ਹੂੰ ਹੂੰ ਸਿੰਗਰ ਛੱਡੋ, ਮੈਂ ਅ, ਮੇਰੀ ਇੱਕ ਵਾਰੀ ਗੱਲ ਹੋ ਰਹੀ ਸੀ ਕਿਸੇ ਨਾਲ, ਸਾਜਿੰਦਿਆਂ ਨੂੰ ਤਾਂ ਕੁਝ ਵੀ ਨਹੀਂ ਮਿਲਦਾ।
ਬਿਲਕੁਲ।
ਸਾਜਿੰਦੇ ਜਿਹੜੇ ਨੇ ਜਾਂਦੇ ਨੇ ਦਿਹਾੜੀਆਂ ਲਾਉਣ, ਤੁਸੀਂ ਬਹੁਤ ਸਾਰੇ ਇਦਾਂ ਵੀ ਸ਼ੋਅ ਕੀਤੇ ਹੋਣਗੇ, ਬਹੁਤ ਸਾਰੇ ਕਲਚਰਲ ਪ੍ਰੋਗਰਾਮ ਵੀ ਕੀਤੇ ਹੋਣਗੇ, ਕੀ ਆ ਅ, ਸਾਜਿੰਦਿਆਂ ਦਾ ਦੁੱਖ ਕੀ ਆ?
ਜੀ ਜੀ। ਮੈਂ ਤੁਹਾਨੂੰ ਇੱਕ, ਸੌਰੀ ਇੰਟਰਪਟ ਕਰ ਰਿਹਾ, ਮੈਂ ਤੁਹਾਨੂੰ ਇੱਕ ਗੱਲ ਦੱਸਦਾ।
ਹੂੰ
ਅਸੀਂ ਲਾਈਵ ਸ਼ੋਅ ਲਗਾ ਰਹੇ ਸੀ ਕਿਤੇ ਕਿਤੇ ਸਾਡੇ ਜਿੱਦਾਂ ਮੈਂ ਹੁਣ ਮੇਲੇ ਸ਼ੁਰੂ ਹੋ ਜਾਂਦੇ ਨਾ ਆਪਣੇ, ਅਤੇ ਸ਼ੋਅ ਲਗਾਉਣ ਗਏ, ਬਕਾਇਦਾ ਗੱਡੀ ਕੀਤੀ, ਕੋਰਸ ਵਾਲੇ ਮੁੰਡੇ ਲਏ ਨਾਲ, ਹਾਂ, ਦੋ ਮੁੰਡੇ ਨਾਲ, ਮਤਲਬ ਅਸੀਂ ਸ਼ੋਅ ਲਾਉਣ ਗਏ।
ਹੂੰ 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 ਹੂੰ
ਚਲੋ ਉਹਨਾਂ ਨਾਲ ਗੱਲ ਹੋ ਗਈ ਸਾਡੀ ਵੀ ਜਿੰਨੇ ਵੀ ਪੈਸਿਆਂ ਨਾਲ ਸਾਡੀ ਸੈਟਲਮੈਂਟ ਹੋਈ, ਠੀਕ ਹੈ।
ਹੂੰ ਹੂੰ ਹੂੰ।
ਅਤੇ ਸ਼ੋਅ ਲਗਾ ਤਾ, ਹੋ ਗਿਆ ਸਭ ਕੁਛ। ਜਦੋਂ ਵਾਪਸ ਆਏ, ਉਹਨਾਂ ਨੇ ਮੈਨੂੰ ਇੱਕ ਇਨਵੈਲਪ ਦੇ ਦਿੱਤਾ।
ਅੱਛਾ।
ਇਨਵੈਲਪ ਦਿੱਤਾ, ਹੁਣ ਕੀ ਹੁੰਦਾ, ਚਲੋ ਇਹਨਾਂ ਹੁੰਦਾ ਵੀ ਚਲੋ ਜਿਹੜੇ ਵੀ ਆਏ ਉਹਨਾਂ ਨੂੰ ਦੇਖੋ, ਉਹਨਾਂ ਦੀ ਜਿਹਨੂੰ ਆਪਾਂ ਕਹਿੰਦੇ ਦਿਹਾੜੀ ਵੀ ਉਹ ਦੇਣੀ ਆ ਉਹਨਾਂ ਨੂੰ ਨਾ, ਮੁੰਡੇ ਨਾਲ ਆਏ ਆ, ਪੈਟਰੋਲ ਦਾ, ਫਿਰ ਜਿਹੜਾ ਕੋਰਸ ਵਾਲੇ ਮੁੰਡੇ ਆ ਉਹਨਾਂ ਨੂੰ ਵੀ ਦੇਣਾ ਦੇਣਾ ਨਾ।
ਹੂੰ। ਗੱਡੀ ਦਾ ਖਰਚਾ, ਪੈਟਰੋਲ ਦਾ ਖਰਚਾ, ਹਨਾ, ਉਹਨਾਂ ਦਾ। ਹਾਂ।
ਅਤੇ ਉਹ ਤੋਂ ਬਾਅਦ ਦੇਖੀਦਾ ਵੀ ਸਾਨੂੰ ਕੀ ਬਚਦਾ ਮਗਰ।
ਕੀ ਬਚਿਆ?
ਤਾਂ ਤੁਸੀਂ ਬਲੀਵ ਨਹੀਂ ਕਰ ਸਕਦੇ, ਜ- ਜਦੋਂ ਮੈਂ ਇਨਵੈਲਪ ਖੋਲ੍ਹਿਆ, ਖੋਲ੍ਹ ਕੇ ਜਦੋਂ ਓਪਨ ਕੀਤਾ, ਮਤਲਬ ਮੈਨੂੰ ਦਸ ਦਿਨ ਨੂੰ ਹਾਸਾ ਵੀ ਆਉਂਦਾ ਆ ਅਤੇ ਥੋੜ੍ਹਾ ਆਪਣੇ ਆਪ ਨੂੰ ਫੀਲ ਵੀ ਹੁੰਦਾ, ਤਾਂ ਵਿੱਚੋਂ ਢਾਈ ਸੌ ਰੁਪਈਆ ਨਿਕਲਿਆ।
ਤਰਸ ਵੀ ਆਉਂਦਾ ਹੈ। ਉਹ।
ਅਤੇ ਹੁਣ ਉਹ ਮੈਨੂੰ ਮਤਲਬ ਇੰਨਾ ਕੁ ਜ਼ਿਆਦਾ ਮੈਂ ਸ਼ੌਕ ਹੋ ਗਿਆ ਨਾ, ਹੁਣ ਮੈਨੂੰ ਇਹ ਨਹੀਂ ਸਮਝ ਲੱਗਦੀ ਸੀ ਮੈਂ ਕੋਰਸ ਵਾਲਿਆਂ ਨੂੰ ਕੀ ਦੇਵਾਂ, ਪੈਟਰੋਲ ਕੀ ਪਵਾਵਾਂ, ਅਤੇ ਖੁਦ ਹੀ ਤਾਂ ਮੈਂ ਸੋਚ ਹੀ ਨਹੀਂ ਸਕਦਾ।
ਹੂੰ। ਸੋਚ ਹੀ ਨਹੀਂ ਸਕਦਾ।
ਤਾਂ ਮਤਲਬ ਬੜਾ ਉਸ ਚੀਜ਼ ਨੂੰ ਦੁੱਖ ਲੱਗਾ ਵੀ ਤੁਸੀਂ ਮਤਲਬ ਇਸ ਤਰੀਕੇ ਨਾਲ ਕਰਦੇ ਹੋ ਵੀ ਸਿੰਗਰ ਦੀ ਮਤਲਬ ਕੋਈ ਕਦਰ ਨਹੀਂ ਜਾਂ ਮਤਲਬ ਹੈਗੀ ਵੀ ਤੁਹਾਨੂੰ ਲੱਗਦਾ ਵੀ ਅਗਰ ਚਲੋ ਫਰੈਸ਼ਰ, ਚਲ ਕੋਈ ਨਹੀਂ, ਦੋ ਢਾਈ ਸੌ ਦੇ ਲਓ, ਚੱਲ ਜਾਓ।
ਹੂੰ। ਤੁਸੀਂ ਇਹ ਗੱਲ ਕਰਦੇ ਹੋ, ਮੈਂ ਪੜ੍ਹਦੀ ਪਈ ਸੀ, ਕਹਿੰਦੇ ਸਾਹਿਰ ਲੁਧਿਆਣਵੀ ਜਿਹੜੇ ਨੇ ਨਾ, ਗੀਤਕਾਰ ਹੋਏ ਨੇ ਬਹੁਤ ਮਸ਼ਹੂਰ, ਬੜੇ ਮਕਬੂਲ ਉਹਨਾਂ ਦੇ ਹਿੰਦੀ ਬਾਲੀਵੁੱਡ ਦੇ ਗਾਣੇ ਆਏ ਨੇ।
ਜੀ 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 ਜੀ।
ਉਹਨਾਂ ਨੂੰ ਨਾ ਇਦਾਂ ਹੀ ਜਦੋਂ ਉਹਨਾਂ ਦੀ ਪਹਿਲੀ ਗਾਣਿਆਂ ਦੀ ਕਿਤਾਬ ਛਪਵਾਉਣੀ ਸੀ ਤੇ ਅ, ਉਹਨਾਂ ਨੂੰ ਪਬਲਿਸ਼ਰ ਨੇ ਕਿਹਾ ਕਿ ਮੈਂ ਤੁਹਾਨੂੰ ਰਾਇਲਟੀ ਦੇਣਾ ਚਾਹੁੰਦਾ। ਡਰਦੇ ਡਰਦੇ ਨੇ ਨਾ ਉਹਨੇ ਉਹਨਾਂ ਜ਼ਮਾਨਿਆਂ ਦੇ ਵਿੱਚ ਚੌਂਹਠ ਰੁਪਏ ਪੰਜਾਹ ਸਮਥਿੰਗ ਪੈਸੇ ਦਾ ਚੈੱਕ ਦੇ ਦਿੱਤਾ।
ਹੂੰ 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 ਕੀ
ਤੇ ਡਰੇ ਵੀ, ਕਹਿੰਦਾ ਵੀ ਮੈਨੂੰ ਸ਼ਰਮ ਆ ਰਹੀ ਹੈ ਵੀ ਇੰਨੇ ਘੱਟ ਪੈਸਿਆਂ ਦਾ ਮੈਂ ਤੁਹਾਨੂੰ ਚੈੱਕ ਦੇ ਰਿਹਾ, ਪਰ ਮੈਂ ਦੇ ਤੁਹਾਨੂੰ ਤੁਹਾਡਾ ਹਿੱਸਾ ਹੀ ਰਿਹਾ ਹਾਂ।
ਹੂੰ ਜੀ ਜੀ।
ਉਹ ਕਹਿੰਦੇ ਸ਼ੁਕਰ ਹੈ ਤੂੰ ਦਿੱਤਾ, ਮੈਨੂੰ ਤਾਂ ਅੱਜ ਤੱਕ ਕਿਸੇ ਨੇ ਰਾਇਲਟੀ ਨਹੀਂ ਦਿੱਤੀ, ਵੀ ਕਿਸੇ ਨੂੰ ਪਤਾ ਹੀ ਨਹੀਂ ਵੀ ਰਾਇਲਟੀ ਹੁੰਦੀ ਕਿ ਨਾ ਸਾਨੂੰ।
ਦਿੱਤਾ, ਬਿਲਕੁਲ ਨਹੀਂ ਦਿੱਤਾ, ਬਿਲਕੁਲ ਬਿਲਕੁਲ। ਕੀ ਹੁੰਦੀ ਹੈ।
ਸੋ ਇਹ ਗਾਇਕ ਗੀਤਕਾਰ ਇਹ ਇਹ ਕਦੋਂ ਤੱਕ ਇਹ ਸਿਲਸਿਲਾ ਚੱਲਦਾ ਰਹੂਗਾ?
ਕੋ ਇਹ ਅੱਜ ਦੇ ਟਾਈਮ ਵਿੱਚ ਕੀ ਆ ਬਈ ਟੈਲੈਂਟ ਦੀ ਕਦਰ ਨਹੀਂ ਹੈਗੀ।
ਹੂੰ ਹੂੰ
ਬਹੁਤ ਜਿਹੜਾ ਐਸਾ ਟੈਲੈਂਟ ਆ, ਉਹ ਮਤਲਬ ਇੱਦਾਂ ਹੀ ਮਤਲਬ ਕਹਿ ਲਓ ਆਪਾਂ ਪਿਆ ਆ, ਰੁਲਦੇ ਪਏ ਆ ਵੀ ਜਿੱਦਾਂ ਬਹੁਤ ਵਧੀਆ ਵਧੀਆ ਗਾਉਂਦੇ ਆ, ਪਰ ਮੇਨ ਕੀ ਇਸ ਲਾਈਨ ਦੇ ਵਿੱਚ ਪੈਸਾ, ਅੱਜ ਦੇ ਟਾਈਮ 'ਚ ਪੈਸਾ ਆ ਗਿਆ, ਉਹ ਚੜ੍ਹ ਗਿਆ।
ਹੂੰ ਹੂੰ ਹੂੰ। ਪੈਸਾ ਜਿਹੜਾ ਚੜ ਗਿਆ ਸੋ ਚੜ ਗਿਆ, ਹਨਾ।
ਮੋਸਟਲੀ ਹੋ ਗਿਆ Auto tune, auto tune ਹੋ ਗਿਆ ਆ, ਆਟੋ ਟਿਊਨ ਹੋ ਗਿਆ ਆ।
ਹੂੰ। Auto tune, yes, ਮੈਂ ਉਸੇ ਗੱਲ ਤੇ ਆਉਣ ਲੱਗੀ ਸੀ।
ਤੁਸੀਂ ਦੇਖ ਸਕਦੇ ਆ ਕਾਫੀ ਜਿਹੜੇ ਸਿੰਗਰਸ ਆ, ਸਟੇਜ ਲਗਾਉਂਦੇ ਆ, ਪਿੱਛੇ ਸੀਡੀ ਚੱਲਦੀ ਆ ਅਤੇ ਉਹ ਮਾਈਕ 'ਤੇ ਗਾ ਰਹੇ ਆ, ਉਹਦਾ ਕੀ ਫਾਇਦਾ?
ਹਾਂ। ਹੂੰ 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 ਹੂੰ। ਕੋਈ ਫਾਇਦਾ ਨਹੀਂ।
ਕਿਉਂਕਿ ਦੇਖੋ ਜਿਹੜੇ ਸਿੰਗਰਸ ਆ, ਜਿਹੜੇ ਐਡੇ ਐਡੇ ਬੜੇ ਸਰਦੂਲ ਸਾਹਿਬ ਹੋਏ ਨੇ, ਕਿੱਡੇ ਬੜੇ ਬੜੇ ਸਿੰਗਰ ਹੋਏ ਨੇ, ਉਹਨਾਂ ਨੇ ਰਿਆਜ਼ ਕੀਤਾ ਆ, ਉਹਨਾਂ ਦਾ ਉਹਨਾਂ ਦੀ ਜਿਹੜੀ ਗਾਇਕੀ ਆ ਉਹ ਵੀ ਆ, ਉਹ ਅੱਜ ਤੱਕ ਆਪਾਂ ਸੁਣਦੇ ਹਾਂ, ਅਮਰ ਹੈ ਗਾਇਕੀ, ਅੱਜ ਤੱਕ ਸੁਣਦੇ, ਮਿਹਨਤ ਕੀਤੀ ਆ, ਮਿਹਨਤ ਕਰਕੇ ਉਹਨੂੰ ਕਿਸੇ ਵੇਲੇ ਵੀ ਸੁਣ ਲਓ।
ਹੂੰ ਹੂੰ ਹੂੰ। ਰਿਆਜ਼ ਕੀਤੇ ਆ। ਬਿਲਕੁਲ, ਅਮਰ ਹੈ ਗਾਇਕੀ। ਹੂੰ।
ਅੱਜ ਦੇ ਟਾਈਮ 'ਚ ਅਗਰ ਤੁਸੀਂ ਗਾਣੇ ਕੋਈ ਵੀ ਦੇਖ ਲਓ, ਕੋਈ ਜਿਹੜੇ ਹੋਰ ਕਾਫੀ ਕਰਦੇ ਆ, ਅਤੇ ਉਹਨੂੰ ਆਪਾਂ ਕਿੰਨਾ ਕੁ ਟਾਈਮ ਸੁਣਦੇ ਹਾਂ?
ਇੱਕ ਸੁਣਿਆ ਛੱਡਤਾ, ਦੂਜੇ ਤੇ ਸਵਿਚ ਔਨ ਕਰ ਲਿਆ, ਹੈ ਨਾ।
ਨੈਕਸਟ ਮਹੀਨਾ ਕਹਿ ਲਓ, ਦੋ ਲਾਸਟਲੀ ਦੋ ਮਹੀਨਾ ਕਹਿ ਲਓ ਨਾ।
ਹਾਂ ਹਾਂ ਹਾਂ, ਬਿਲਕੁਲ ਸਹੀ।
ਜੇ ਤੁਸੀਂ ਅੱਜ ਕਿਤੇ ਪੁਰਾਣੇ ਸਿੰਗਰਾਂ ਦੀ ਗੱਲ ਕਰੋ, ਸਰਦੂਲ ਸਾਹਿਬ ਦੀ ਗੱਲ, ਉਹ ਅੱਜ ਵੀ ਤੁਸੀਂ ਸੁਣ ਲਓ ਤਾਂ ਅੱਜ ਵੀ ਉੱਦਾਂ ਹੀ ਲੱਗਦੇ ਆ।
ਉਹ ਸਦਾ ਬਹਾਰ ਨੇ। ਹੂੰ ਹੂੰ, ਬਿਲਕੁਲ ਸਹੀ। ਭਾਵੇਂ ਉਹ ਕੁਲਦੀਪ ਮਾਣਕ ਸਾਹਿਬ ਨੇ, ਗੁਰਦਾਸ ਮਾਨ ਵੀ।
ਮਤਲਬ ਕੁਲਦੀਪ ਮਾਣਕ ਸਾਹਿਬ, ਗੁਰਦਾਸ ਮਾਣਕ ਸਾਹਿਬ ਹੋ ਗਏ, ਫਿਰ ਆਪਣੇ ਸੁਰਜੀਤ ਬਿੰਦਰਖੀਆ ਜੀ।
ਹੂੰ। ਬਿਲਕੁਲ।
ਮਾਣਕ ਸਾਹਿਬ ਨੂੰ ਮੈਂ ਹਮੇਸ਼ਾ ਸੁਣਦਾ, ਸੁਰਜੀਤ ਬਿੰਦਰਖੀਆ ਜੀ ਨੂੰ ਅੱਜ ਵੀ ਸੁਣ ਲਓ, ਅੱਜ ਵੀ ਉਨੀ ਐਨਰਜੀ ਉਹਨਾਂ ਗਾਣਿਆਂ ਦੇ ਵਿੱਚ।
ਹੂੰ ਹੂੰ। ਬਿਲਕੁਲ।
ਅਤੇ ਬਾਕੀ ਜੇ ਨਵਿਆਂ 'ਚ, ਜੇ ਮੈਂ ਨਵਿਆਂ ਦੀ ਗੱਲ ਕਰਾਂ ਤਾਂ ਨਵਿਆਂ 'ਚ ਵੀ ਕਾਫੀ ਮਤਲਬ ਸਿੰਗਰ ਰਾਜਵੀਰ ਜਵੰਦਾ ਬਾਈ, ਰਣਜੀਤ ਬਾਵਾ ਅਤੇ ਉਸ ਤੋਂ ਬਾਅਦ ਦਲਜੀਤ ਬਾਈ ਦੀ ਤਾਂ ਚਲੋ ਆਪਾਂ ਗੱਲ ਹੈ ਹੀ ਹੈ ਨਾ।
ਹੂੰ ਹੈ ਹੀ ਗੱਲ ਹੀ ਵੱਖਰੀ।
ਬਾਕੀ ਲੈਜੈਂਡ ਦੇ ਵਿੱਚ ਜੇ ਆਪਾਂ ਗੱਲ ਕਰੀਏ ਤਾਂ ਮੈਨੂੰ ਸਿੱਧੂ ਮੂਸੇਵਾਲੇ ਬਾਈ ਦੇ ਗਾਣੇ, ਉਸ ਬੰਦੇ ਨੇ ਵੀ ਮਤਲਬ ਇੱਕ ਆਮ ਘਰ ਤੋਂ ਉੱਠ ਕੇ ਇੱਕ ਐਡੇ ਲੈਵਲ 'ਤੇ ਜਾਣਾ ਬਹੁਤ ਵੱਡੀ ਗੱਲ ਹੈ, ਮਿਹਨਤ ਕੀਤੀ ਕਰਕੇ ਗਿਆ ਨਾ ਅੱਗੇ।
ਹੂੰ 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 ਮਿਹਨਤ। ਪਰ ਇੱਕ ਗੱਲ ਆ, ਮੈਂ ਉਹੀ ਗੱਲ ਕਹਿਣ ਲੱਗੀ ਸੀ, ਤੁਸੀਂ ਇੰਡਸਟਰੀ ਨੂੰ ਜਾਂ ਫਿਰ ਕੰਪਨੀ ਨੂੰ ਕੁਛ ਦੇਣਾ, ਉਹਦੇ ਲਈ ਤੁਹਾਨੂੰ ਨਾਲ ਨਾਲ ਜਿਵੇਂ ਤੁਸੀਂ ਟੀਚਿੰਗ ਵੀ ਕਰ ਰਹੇ ਹੋ, ਹੈ ਨਾ?
ਜੀ।
ਕਿਉਂਕਿ ਮੰਨ ਲਓ ਇੱਕ ਰੈਂਡਮ, ਮੰਨ ਲਓ ਮੈਂ ਹੀ ਆ, ਮੈਂ ਮੇਰਾ ਦਿਲ ਕੀਤਾ ਵੀ ਮੈਂ ਸਿੰਗਰ ਬਣਨਾ।
ਜੀ। ਜੀ।
ਸਿੰਗਰ ਬਣਨ ਦੇ ਲਈ ਜੇਬ 'ਚ ਪੈਸੇ ਹੋਣੇ ਚਾਹੀਦੇ ਆ, ਹੈ ਨਾ?
ਬਿਲਕੁਲ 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 ਜੀ।
ਕਮਾਈ ਕਰਨੀ ਪੈਣੀ ਹੈ। ਸੋ ਇੱਕ ਹੁੰਦਾ ਕਿ ਬੰਦੇ ਨੂੰ Singing 'ਚੋਂ ਕਮਾਈ ਆਵੇ, ਇਹ ਤਾਂ ਉਹੀ ਗੱਲ ਹੋ ਗਈ ਕਿ ਕੋਈ ਵੇਖਣ ਗਿਆ ਕੁੜੀ ਵਾਲੇ, ਮੁੰਡੇ ਨੂੰ ਪੁੱਛਦੇ ਵੀ ਕਰਦਾ ਕੀ ਆ, ਤੇ ਉਹ ਕਹਿੰਦਾ ਜੀ ਮੈਂ ਸਿੰਗਰ ਆ। ਉਹ ਤਾਂ ਠੀਕ ਆ, ਹੋਰ ਕੀ ਕਰਦਾ?
ਹੋਰ ਕੀ ਕਰਦਾ। ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਤੁਹਾਡੇ ਨਾਲ ਇਦਾਂ ਹੋਇਆ?
ਨਹੀਂ ਚਲੋ ਮੇਰੇ ਨਾਲ ਤਾਂ ਨਹੀਂ ਹੋਇਆ, ਮੇਰਾ ਫਰੈਂਡ ਸੀ, ਉਹਦੇ ਇੱਕ ਉਹ ਮੈਰਿਜ 'ਤੇ ਗਿਆ, ਉਹਨੂੰ ਕਿਸੇ ਨੇ ਪੁੱਛਿਆ ਤੇ ਕਹਿੰਦਾ, ਮੈਨੂੰ ਕਹਿੰਦੇ ਵੀ ਹੋਰ ਕਾਕਾ ਕੀ ਕਰਦਾ?
ਹਾਂ। ਹੂੰ।
ਕਹਿੰਦਾ ਜੀ ਮੈਂ ਗਾਉਂਦਾ ਆ। ਅੱਛਾ ਅੱਛਾ ਠੀਕ, ਉਹ ਤਾਂ ਠੀਕ ਆ, ਕੰਮ ਕੀ ਕਰਦਾ ਕਹਿੰਦੇ।
ਸੋ ਕਹਿਣ ਦਾ ਮਤਲਬ ਇਹ ਇਹ ਵਾਕਈ ਨਾ ਵੀ ਇੱਕ ਹੁੰਦਾ ਆ ਕਿ ਤੁਸੀਂ ਉਸੇ ਹੀ ਪੇਸ਼ੇ ਨੂੰ ਸਮਰਪਿਤ ਹੋ, ਉਸੇ ਹੀ ਉਹਦੇ ਤੇ ਚੱਲ ਰਹੇ ਹੋ ਤੇ ਤੁਹਾਨੂੰ ਉਹ ਤੋਂ ਕਮਾਈ ਵੀ ਹੋ ਰਹੀ ਹੈ।
ਜੀ। ਜੀ।
ਪਰ ਇੱਥੇ ਕਹਿੰਦੇ ਨਾ ਵੀ ਕੀ ਕੱਢਣਾ ਤੇ ਕੀ ਪਾਉਣਾ, ਹਨਾ?
ਜੀ।
ਤੁਸੀਂ ਇੱਥੇ ਸਿਰਫ ਪਾਈ ਜਾ ਰਹੇ ਹੋ, ਦੇਈ ਜਾ ਰਹੇ ਹੋ। ਦਸਾਂ ਸਾਲਾਂ ਦੇ ਵਿੱਚ ਜਿੰਮੀ ਦੀ ਹੁਣ ਤੱਕ ਕਿੰਨੀ ਕੁ ਇਨਵੈਸਟਮੈਂਟ ਹੋ ਚੁੱਕੀ ਹੈ?
ਇਨਵੈਸਟਮੈਂਟ ਕਾਫੀ ਹੋ ਚੁੱਕੀ ਆ, ਬਟ ਵਾਪਸ ਨਹੀਂ ਕੁਛ ਵੀ ਆਇਆ, ਕੁਛ ਨਹੀਂ।
ਆਊਟਕਮ ਕੁਛ ਵੀ ਨਹੀਂ। ਇਹਦਾ ਮਤਲਬ ਕੋਈ ਵੀ, ਮੈਂ ਅੱਜ ਤੁਹਾਡੇ ਨਾਲ ਗੱਲ ਕਰਨ ਦਾ ਮਕਸਦ ਇਹੀ ਸੀ, ਮੈਂ ਤੁਹਾਨੂੰ ਉੱਭਰਦਾ ਹੋਇਆ ਸੰਗੀਤ ਉਹ ਵੀ ਨਹੀਂ ਕਹਿ ਸਕਦੀ, ਹੈ ਨਾ, ਗਾਇਕ ਵੀ ਨਹੀਂ ਕਹਿ ਸਕਦੀ, ਕਿਉਂਕਿ ਤੁਸੀਂ ਦਸ ਸਾਲ ਦਿੱਤੇ ਆ।
ਜੀ ਜੀ। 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 ਜੀ।
ਦਸ ਸਾਲ ਥੋੜੇ ਨਹੀਂ ਹੁੰਦੇ।
ਜੀ। ਜੀ।
ਦਸਾਂ ਸਾਲਾਂ ਦੇ ਵਿੱਚ ਤੁਸੀਂ ਕੋਈ ਬਿਜ਼ਨਸ ਖੋਲੋ ਨਾ, ਕੋਈ ਹੱਟੀ ਵੀ ਖੋਲ ਲਓ, ਤੇ ਪਹਿਲਾਂ ਚੱਟੀ ਬਾਅਦ ਚ ਖੱਟੀ ਆ ਹੀ ਜਾਂਦੀ ਹੈ।
ਜੀ। ਜੀ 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 ਬਿਲਕੁਲ ਬਿਲਕੁਲ।
ਪਰ ਇਹ ਕਿਹੋ ਜਿਹੀ ਹੱਟੀ ਆ ਜਿਹਦੇ ਵਿੱਚ ਚੱਟੀ ਚੱਟੀ ਹੈ, ਚੱਟੀ ਚੱਟੀ ਹੈ, ਖੱਟੀ ਹੈ ਹੀ ਨਹੀਂ ਕੋਈ?
ਇਸੇ ਕਰਕੇ ਤਾਂ ਟੀਚਿੰਗ ਲਾਈਨ ਨਾਲ ਕਰਦੇ ਹਾਂ।
ਹੂੰ
ਕਮਾਈ ਦੇਖੋ, ਇੱਕ ਆਪਣਾ ਇਹ ਮੇਰਾ ਦੂਆ ਹੋ ਗਿਆ ਨਾ ਕੰਮ ਵੀ Singing ਮੇਰਾ ਸ਼ੌਂਕ ਹੋ ਗਿਆ ਜਾਂ ਉਹਨੂੰ ਅਗਾਂਹ ਪ੍ਰੋਫੈਸ਼ਨ ਬਣਾਉਣਾ ਉਹ ਅਲੱਗ ਗੱਲ ਆ, ਪਰ ਜਿਹੜਾ ਟੀਚਿੰਗ ਲਾਈਨ ਆ ਉਹ ਕਹਿ ਲਓ ਵੀ ਇੱਕ ਘਰ ਦਾ ਗੁਜ਼ਾਰਾ ਚਲਾਉਣ ਦੇ ਲਈ ਆਪਾਂ ਨੂੰ ਕਰਨਾ, ਕੰਮ ਤਾਂ ਕਰਨਾ ਹੀ ਪੈਣਾ ਆ।
ਹੂੰ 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 ਹੂੰ
ਜਦ ਜਦੋਂ ਤੱਕ ਆਪਣਾ ਇਸ ਲਾਈਨ ਦੇ ਵਿੱਚ ਸੈਟਲ ਨਹੀਂ ਹੁੰਦੀ, ਉਦੋਂ ਤੱਕ ਇੱਧਰ ਕੰਮ ਤਾਂ ਕਰਾਂਗੇ ਹੀ।
ਹੂੰ ਕਿੰਨਾ ਸਟਰਗਲ ਹੈ ਇਹਦੇ ਵਿੱਚ?
ਬਹੁਤ ਸਾਰਾ ਆ, ਹਾਲੇ ਵੀ ਸਟਰਗਲ ਹੈ, ਹਾਲੇ ਵੀ ਸਟਰਗਲ ਚੱਲ ਰਿਹਾ, ਦਸ ਸਾਲ ਹੋ ਗਏ ਆ।
ਹਾਲੇ ਵੀ ਚੱਲ ਰਿਹਾ?
ਕਈ ਕਿਸੇ ਵਾਰ ਮਤਲਬ ਮਨ ਹੋ ਜਾਂਦਾ ਵੀ ਇੰਨਾ ਟਾਈਮ ਹੋ ਗਿਆ ਯਾਰ, ਕਾਫੀ ਟਾਈਮ ਨਾ ਵੀ ਪਤਾ ਨਹੀਂ ਮਾਲਕ ਨੇ ਕਦੋਂ ਸੁਣਨੀ ਆ, ਪਰ ਫਿਰ ਉਸ ਵਾਹਿਗੁਰੂ 'ਤੇ ਭਰੋਸਾ ਰੱਖ ਕੇ ਅਤੇ ਮੇਰੇ ਉਸਤਾਦ ਜੀ ਨੇ ਜਿਹੜੇ ਮੈਨੂੰ ਬਹੁਤ ਮੋਟੀਵੇਟ ਕਰਦੇ ਆ ਵੀ ਤੂੰ ਲੱਗਾ ਰਹਿ।
ਹੂੰ ਹੂੰ
ਮੈਂ ਆਪਣੇ ਉਸਤਾਦ ਜੀ ਦੀ ਗੱਲ ਕਰਾਂ, ਉਹਨਾਂ ਨੂੰ ਬੱਤੀ ਸਾਲ ਹੋ ਗਏ ਇਸ ਲਾਈਨ 'ਚ, ਤਾਂ ਬੜਾ ਮੋਟੀਵੇਟ ਕਰਦੇ ਮੈਨੂੰ, ਕੋਈ ਗੱਲ ਨਹੀਂ ਮੈਂ ਤੇਰੇ ਨਾਲ ਆ, ਤੂੰ ਚੱਲ।
ਹੂੰ ਹੂੰ
ਜਦੋਂ ਉਸਤਾਦ ਹੋ ਕੇ ਇੰਨੇ ਕਹਿ ਵੀ ਮੈਂ ਤੇਰੇ ਨਾਲ ਆ, ਬਹੁਤ ਹੌਸਲਾ ਮਿਲ ਜਾਂਦਾ ਇਸ ਚੀਜ਼ ਦਾ।
ਹੂੰ ਹੂੰ ਹੌਸਲਾ ਮਿਲ ਜਾਂਦਾ।
ਜੀ।
ਪਰ ਜੇ ਮੰਨ ਲਓ ਕੋਈ ਨਵਾਂ ਸਿੰਗਰ ਆਵੇ, ਕੋਈ ਵੀ ਆਵੇ, ਤੇ ਉਹ ਕੀ ਸੋਚ ਕੇ ਆਵੇ ਇਸ ਲਾਈਨ ਦੇ ਵਿੱਚ?
ਫਸਟਲੀ ਇਹ ਆ ਵੀ ਇਸ ਲਾਈਨ ਦੇ ਕਿਸੇ ਕੋਈ ਵੀ ਲਾਈਨ ਹੈ, ਚਾਹੇ Singing ਆ, ਐਕਟਿੰਗ ਆ ਜਾਂ ਕੋਈ ਹੋਰ ਕੋਈ ਬਿਜ਼ਨਸ ਆ, ਉਹਦੀ ਨੌਲੇਜ ਹੋਣਾ ਬਹੁਤ ਜ਼ਰੂਰੀ ਆ।
ਹੂੰ ਹੂੰ
ਉਸ ਚੀਜ਼ ਦੀ ਬਿਨਾਂ ਨੌਲੇਜ ਤੋਂ ਤਾਂ ਬਿਲਕੁਲ ਨਹੀਂ ਆਉਣਾ।
ਪਰ ਬਹੁਤ ਸਾਰੇ ਤੇ ਬਿਨਾਂ ਨੌਲੇਜ ਵਾਲੇ ਵੀ ਚੜੀ ਜਾਂਦੇ ਆ। ਟਿਕਟੌਕ ਦੇ ਜ਼ਮਾਨੇ 'ਚ ਵੀ ਇਹ ਕਿੰਨੇ ਹੀ ਚੜ ਗਏ ਆ, ਰੀਲਾਂ ਦੇ ਜ਼ਮਾਨੇ ਆ, ਕਈ ਚੜੀ ਜਾਂਦੇ।
ਮੈਂ ਮੈਂ ਜਿਵੇਂ ਪਹਿਲੀ ਗੱਲ ਕੀਤੀ ਨਾ, ਫਿਰ ਓਨੇ ਕੁ ਟਾਈਮ ਲਈ ਆ।
ਤੇ ਜਿਹੜੇ ਗਲੀਆਂ 'ਚ ਕਈ ਅਸੀਂ ਦੇਖੇ, ਬਹੁਤ ਸਾਰੀਆਂ ਤੁਸੀਂ ਰੀਲਾਂ ਇੱਦਾਂ ਦੀਆਂ ਦੇਖੀਆਂ ਹੋਣੀਆਂ ਆ, ਕੋਈ ਆਮ ਹੀ ਕੋਈ ਬੰਜਾਰਨ ਹੀ ਕੋਈ ਇੰਨਾ ਖੂਬਸੂਰਤ ਗਾ ਜਾਂਦੇ ਕਿ ਮਾਸ਼ਾਅੱਲਾ।
ਹੂੰ ਹੂੰ ਜੀ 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 ਬਿਲਕੁਲ। ਮੈਂ ਉਹੀ ਦੱਸਿਆ ਨਾ, ਜਿਵੇਂ ਕਿ ਟੈਲੈਂਟ ਅੱਜ ਵੀ ਰੁਲਦਾ ਪਿਆ, ਬਹੁਤ ਸਾਰਾ ਟੈਲੈਂਟ ਹੈ ਜਿਹੜਾ ਰੁਲਦਾ ਪਿਆ, ਜਿਹਨੂੰ ਮਤਲਬ ਇਹਦੇ ਕੋਈ ਹਾਈਪ ਨਹੀਂ ਮਿਲੀ ਹੈਗੀ, ਕੋਈ ਰਸਤਾ ਨਹੀਂ ਮਿਲਿਆ ਹੈਗਾ।
ਹੂੰ ਹੂੰ ਹੂੰ
ਮਤਲਬ ਜਿੰਨਾ ਇਸ ਲਾਈਨ 'ਚ ਜਿੰਨਾ ਆਪਾਂ ਮਿਹਨਤ ਕਰ ਲਾਂਗੇ ਕਿਸੇ ਵੀ ਕੰਮ ਦੇ ਵਿੱਚ, ਉਹਦਾ ਫਲ ਤਾਂ ਜ਼ਰੂਰ ਮਿਲਦਾ। ਇਹ ਤਾਂ ਹੈ ਨਹੀਂ ਵੀ ਕਦੇ ਫਲ ਨਹੀਂ ਮਿਲਦਾ।
ਹੂੰ
ਮਾਲਕ ਇੱਦਾਂ ਨਹੀਂ ਕਦੇ ਵੀ ਤਾਂ ਕਹਿ ਦਿੰਦੇ ਵੀ ਮਾਲਕ ਘਰ ਦੇ ਰਿਹਾ ਅੰਧੇਰ ਨਹੀਂ।
ਹੂੰ
ਬਸ ਉਹ ਸਬਰ ਰੱਖ ਕੇ ਅਤੇ ਆਪਣੀ ਮਿਹਨਤ 'ਤੇ ਰੱਖਣਾ ਪੈਂਦਾ ਵੀ ਮਿਹਨਤ ਕਰਦੇ ਰਹੋ, ਸਬਰ ਕਰਦੇ ਰਹੋ, ਵਾਹਿਗੁਰੂ ਦਾ ਨਾਮ ਲੈਂਦੇ ਰਹੋ, ਕਿਸੇ ਨਾ ਕਿਸੇ ਵੇਲੇ ਤਾਂ ਜ਼ਰੂਰ ਮਾਲਕ ਸੁਣੂਗਾ।
ਕਦੀ ਤਾਂ ਮਨ ਦੀਆਂ ਇੱਛਾਵਾਂ ਕੀ ਨੇ, ਆਪਣੇ ਆਪ ਨੂੰ ਫਿਊਚਰ ਦੇ ਵਿੱਚ ਕਿੱਥੇ ਦੇਖਣਾ ਚਾਹੁੰਦੇ ਹੋ?
ਮੇਨ ਤਾਂ ਮਨ ਦੀਆਂ ਇੱਛਾਵਾਂ ਇਹੀ ਆ ਵੀ ਆਪਣਾ ਮੇਨ ਮੇਰਾ ਮੋਟਿਵ ਹੈ ਜਿਹੜਾ ਹੈਗਾ, ਮੇਰਾ ਇੱਛਾ ਹੈ ਮੇਰੀ ਵੀ Singing ਦਾ ਹੀ ਆ, ਵੀ ਆਪਣੇ ਆਪ ਨੂੰ ਕਾਫੀ ਮਤਲਬ ਉਚਾਈ 'ਤੇ ਦੇਖਣਾ ਚਾਹੁੰਦਾ।
ਹੂੰ ਹੂੰ
ਮਤਲਬ ਇੰਨਾ ਕੁ ਰਵੇ ਦੁਨੀਆ 'ਤੇ ਵੀ ਜਦੋਂ ਵੀ ਕਿਤੇ ਦੁਨੀਆ ਤੋਂ ਜਾਵਾਂ ਤਾਂ ਦੁਨੀਆ ਚੇਤੇ ਰੱਖੇ, ਯਾਰ ਕੋਈ ਜਿੰਮੀ ਸੀ।
ਤੇ ਜਿੰਮੇ ਸੀਗਾ।
ਜੀ
ਸੋ ਗਾਣੇ ਅਮਰ ਬਣਾਉਂਦੇ ਨੇ ਬੰਦੇ ਨੂੰ।
ਜੀ ਜੀ ਬਿਲਕੁਲ।
ਤੁਹਾਡੇ ਬਹੁਤ ਖੂਬਸੂਰਤ ਗਾਣੇ ਆਏ ਵੀ ਨੇ, ਇੱਕ ਗਾਣਾ ਹੋਰ ਹੋ ਜਾਏ।
ਹਾਂਜੀ, ਠੀਕ ਹੈ। ਮੇਰਾ ਧੜਕਨ Song ਆਇਆ ਸੀ, ਉਹ ਮੈਂ Song ਉਸ 'ਤੇ ਕਾਫੀ ਪ੍ਰੀ ਵੈਡਿੰਗਸ ਵੀ ਦੋ ਤਿੰਨ ਬਣੀਆਂ ਉੱਥੇ ਤੋਂ ਅੱਛਾ ਰਿਹਾ ਉਹ ਮੈਂ Song।
ਹੂੰ ਹੂੰ ਓਕੇ,
ਤੇਰੇ ਨਾਲ ਬਿਤਾਇਆ ਮੈਨੂੰ ਇੱਕ ਇੱਕ ਪਲ ਲੱਗੇ ਸਦੀਆਂ ਜਿਹਾ, ਤੂੰ ਨਾਲ ਤੁਰੇ ਜਦੋਂ ਸਭ ਕੁਝ ਹੋ ਜਾਵੇ ਵਧੀਆ ਜਿਹਾ। ਜੀ ਭਰ ਕੇ ਮੈਂ ਤੈਨੂੰ ਤੱਕਿਆ ਤਾਂ ਵੀ ਨੀ ਇਹ ਜੀ ਭਰਦਾ, ਧੜਕਨ ਬਣ ਜਾਵਾਂ ਤੇਰੇ ਦਿਲ ਦੀ ਵੇ ਮੇਰਾ ਦਿਲ ਕਰਦਾ।
ਕਿਆ ਬਾਤ ਹੈ। ਜਦੋਂ ਪ੍ਰੀ ਵੈਡਿੰਗ ਬਣੀਆਂ ਇੱਕਦਮ ਜਾਂ ਕੋਈ ਰੀਲ ਬਣਾ ਕੇ ਭੇਜਦਾ, ਕਿੱਦਾਂ ਦਾ ਲੱਗਦਾ ਜਿਮੀ?
ਬਹੁਤ ਅੱਛਾ, ਬਹੁਤ ਅੱਛਾ, ਮਨ ਨੂੰ ਸਕੂਨ ਮਿਲਦਾ, ਬਹੁਤ ਦਿਲ ਨੂੰ ਖੁਸ਼ੀ ਮਿਲਦੀ ਆ ਵੀ ਚਲੋ ਜ਼ਿਆਦਾ ਨਹੀਂ, ਥੋੜ੍ਹਾ ਥੋੜ੍ਹਾ ਸਟੈਪ ਬਾਏ ਸਟੈਪ ਤਾਂ ਚਲੋ ਅੱਗੇ ਹੋ ਰਿਹਾ ਕੰਮ।
ਹੂੰ ਇੱਕ ਹੋਰ ਸੱਚ ਜਾਣਨਾ ਚਾਹੂੰਗੀ ਕਿ ਇਹ ਜਿਹੜਾ YouTube ਆ, Instagram ਆ, ਰਾਤੋਂ ਰਾਤ ਮਿਲੀਅਨ ਵਿਊਜ਼ ਹੋ ਨਹੀਂ ਜਾਂਦੇ, ਇਹ ਕੀ ਕਹਾਣੀ ਹੈ?
ਹੂੰ ਹੂੰ ਰਾਤੋਂ ਰਾਤ ਮਿਲੀਅਨਸ ਵਿਊ ਦਾ ਤਾਂ ਦੇਖੋ ਇੱਦਾਂ ਆ, ਅੱਜ ਕੱਲ੍ਹ ਤਾਂ ਬਹੁਤ ਇਹ ਸੋਸ਼ਲ ਮੀਡੀਆ 'ਤੇ ਆ ਗਿਆ। ਆਪਾਂ ਵਿਊਜ਼ ਤਾਂ ਤੁਸੀਂ ਹੁਣ ਮਤਲਬ ਕੁਛ ਗਾ ਕੇ ਜਾਂ ਕੁਛ ਪਾ ਕੇ ਪਾਓ ਤਾਂ ਉਹਦੇ ਨਾਲ ਆਪਾਂ ਕਰਕੇ ਤਾਂ ਜਿਵੇਂ ਮਰਜ਼ੀ ਵਿਊਜ਼ ਵਧਾ ਲਓ, ਜਿਵੇਂ ਮਰਜ਼ੀ ਬੂਸਟ ਕਰ ਲਓ ਉਸ ਚੀਜ਼ ਨੂੰ, ਮਿਲੀਅਨ ਵਿਊਜ਼ ਕਰ ਲਓ, ਕਮੈਂਟ ਕਰ ਲਓ, ਸਭ ਕੁਛ ਕਰ ਲਓ।
ਹੂੰ ਬੂਸਟ ਕਰ ਲਓ, ਹੈ ਨਾ? ਹੂੰ
ਪਰ ਮੇਨ ਚੀਜ਼ ਦਾ ਵਿਊਜ਼ ਨਾਲ ਕੋਈ ਮੈਟਰ ਨਹੀਂ ਰੱਖਦਾ।
ਹੂੰ
ਮੇਨ ਚੀਜ਼ ਜਦੋਂ ਤੁਸੀਂ ਲਾਈਵ ਸਟੇਜ 'ਤੇ ਗਾਉਂਦੇ ਆ, ਜਦੋਂ ਤੁਸੀਂ ਲਾਈਵ ਸਟੇਜ 'ਤੇ ਗਾਉਂਦੇ ਤੁਹਾਨੂੰ ਉਦੋਂ ਪਤਾ ਲੱਗਦਾ ਆ।
ਹੂੰ ਨਾ ਤਾਂ ਆਟੋ ਟਿਊਨ ਆ, ਨਾ ਫੇਕ ਕੋਈ ਲਾਈਕ ਵੇਅਰ ਸ਼ੇਅਰ ਵਗੈਰਾ ਕੁਝ ਵੀ ਨਹੀਂ ਹੈਗਾ।
ਮੇਨ ਚੀਜ਼ ਜਦੋਂ ਤੁਸੀਂ ਸਟੇਜ 'ਤੇ ਗੱਲ ਆ, ਲੋਕਾਂ ਨੇ ਤੁਹਾਨੂੰ ਪਿਆਰ ਦਿੱਤਾ, ਤੁਹਾਡੇ ਉਹ ਅਸਲੀ ਵਿਊ ਆ।
ਇਦਾਂ ਦਾ ਕੋਈ ਵਾਕਿਆ ਹੋਇਆ ਹੋਵੇ?
ਫਿਲਹਾਲ ਤਾਂ ਟੱਚਵੁੱਡ ਮਹਾਰਾਜ ਦੀ ਕਿਰਪਾ ਰਹੀ ਆ ਵੀ ਇੱਦਾਂ ਦਾ ਸਾਰਾ ਵਧੀਆ ਹੀ ਰਿਹਾ ਆ। ਜਿਵੇਂ ਵੀ ਹੁਣ ਤੱਕ ਜਿੰਨੇ ਵੀ ਸ਼ੋਅ ਲਗਾਏ ਆ, ਮੈਰਿਜ ਸ਼ੋਅ ਜਾਂ ਦੂਸਰੇ ਸ਼ੋਅ, ਤਾਂ ਬਹੁਤ ਅੱਛਾ ਰਿਹਾ, ਮਤਲਬ ਲੋਕਾਂ ਦਾ ਪਿਆਰ ਹੀ ਮਿਲਿਆ ਫਿਲਹਾਲ ਤਾਂ।
ਹੂੰ। ਕਦੀ ਕਿਸੇ ਨੇ ਆ ਕੇ ਕਿਹਾ ਵੀ ਜਿੰਮੀ ਬਹੁਤ ਜ਼ਿਆਦਾ ਵਧੀਆ ਗਾਉਂਦੇ ਹੋ ਤੁਸੀਂ ਔਰ ਇਦਾਂ ਹੀ ਤੁਹਾਨੂੰ ਪਰਮਾਤਮਾ ਚੜ੍ਹਾਈ ਦੇਵੇ ਹੋਰ?
ਹਾਂਜੀ, ਕਾਫੀ ਜਣੇ ਹੈਗੇ, ਮੇਰੇ ਸਕੂਲ 'ਚ ਵੀ ਟੀਚਰ ਹੈ ਮੇਰੇ ਕਾਫੀ ਜਿਹੜੇ, ਮਤਲਬ ਉਹਨਾਂ ਨੂੰ ਹੁਣ ਇੱਕ ਮੇਰੇ ਟੀਚਰ ਆ, ਮੈਨੂੰ ਥੋੜ੍ਹੇ ਦਿਨ ਪਹਿਲਾਂ ਹੀ ਮਿਲੇ ਅਤੇ ਉਹਨਾਂ ਨੇ ਦੱਸਿਆ ਵੀ, ਕਹਿੰਦੇ ਵੀ ਜਿਵੇਂ ਮੈਂ ਤੇਰਾ ਮੈਨੂੰ ਆਹ ਜਿਹੜਾ ਤੇਰਾ ਸਵੀਟ ਟੋਕ ਗਾਣਾ ਮੈਨੂੰ ਬਹੁਤ ਅੱਛਾ ਲੱਗਾ, ਕਹਿੰਦੇ ਵੀ ਮਤਲਬ ਮੈਂ ਕਹਿੰਦਾ ਮੈਂ ਯਕੀਨ ਕਹਿੰਦੇ ਮੈਂ ਕਹਿਣ ਦੀ ਗੱਲ ਨਹੀਂ ਹੈਗੀ, ਕਹਿੰਦੇ ਮੈਂ ਸੀਰੀਅਸਲੀ ਮੈਂ ਦਿਨ 'ਚ ਘੱਟੋ ਘੱਟ ਤਿੰਨ ਚਾਰ ਵਾਰ ਤਾਂ ਸੁਣਦੀ ਹਾਂ।
ਹੂੰ ਹੂੰ। ਅੱਛਾ, ਸਵੀਟ। ਆਹਾਂ।
ਤਾਂ ਮੈਨੂੰ ਬੜਾ ਮਤਲਬ ਉਸ ਚੀਜ਼ ਦੀ ਖੁਸ਼ੀ ਹੁੰਦੀ ਆ ਵੀ ਚਲੋ ਅਗਰ ਮਿਹਨਤ ਕਰਦੇ ਹਾਂ ਜਾਂ ਥੋੜ੍ਹਾ ਥੋੜ੍ਹਾ ਫਲ ਤਾਂ ਮਤਲਬ ਮਿਲ ਰਿਹਾ ਇਸ ਚੀਜ਼ ਦਾ।
ਬਿਲਕੁਲ, ਜੇ ਤੁਹਾਡੇ ਗਾਣਿਆਂ ਨੂੰ ਮਕਬੂਲੀਅਤ ਮਿਲੇ, ਕੋਈ ਫੈਨ ਆ ਕੇ ਤੁਹਾਨੂੰ ਕਵੇ, ਹੈ ਨਾ, ਤਾਂ ਉਹ ਚੀਜ਼ ਵਧੀਆ ਲੱਗਦੀ।
ਬਹੁਤ ਅੱਛੇ ਬੰਦੇ।
ਕਹਿੰਦੇ ਵੀ ਜੇ ਗਾਣੇ ਬੱਚੇ ਦੀ ਜ਼ੁਬਾਨ ਤੇ ਚੜ੍ਹ ਜਾਣ ਨਾ, ਤੇ ਦੈਟ ਮੀਨਸ ਉਹ ਗਾਣਾ ਹਿੱਟ ਆ, ਹੈ ਨਾ।
ਜੀ, ਬਿਲਕੁਲ ਬਿਲਕੁਲ ਬਿਲਕੁਲ।
ਸੋ ਜਿੰਮੀ, ਮੈਂ ਉਮੀਦ ਕਰਾਂਗੀ ਕਿ ਤੁਹਾਡੇ ਜਿਹੜੇ ਆ ਅੱਗੋਂ ਵੀ ਤੁਹਾਡੇ ਬਹੁਤ ਵਧੀਆ ਗਾਣੇ ਆਉਣ, ਤੁਸੀਂ ਇਦਾਂ ਹੀ ਅ, ਛਾਓ, ਔਰ ਜਿਹੜਾ ਟੈਲੈਂਟ ਸੱਚੀ ਮੁੱਚੀ ਬਹੁਤ ਸਟਰਗਲ ਕਰ ਰਿਹਾ, ਉਸ ਟੈਲੈਂਟ ਨੂੰ ਵੀ ਸਾਨੂੰ ਅੱਗੇ ਲੈ ਕੇ ਆਉਣਾ ਪਏਗਾ। ਜਿਵੇਂ ਤੁਸੀਂ ਆਪਣਾ ਕੀਮਤੀ ਸਮਾਂ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ।
Thank you, thank you, thank you so much, thank you.
ਸ਼ੁਕਰੀਆ।